ਗੁਰੂ ਪਿਆਰੇ ਅਤੇ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਡੇ ਨਾਲ ਜਿਹੜੀ ਗੱਲ ਸਾਂਝਾ ਕਰਨ ਲੱਗਾ, ਸ਼ਾਇਦ ਇਹ Punjab ਦੀ ਧਰਤੀ ਦੀ ਉਹ ਦਰਦ ਦਾਸਤਾਂ ਹੈ ਕਿ ਜੇ ਅਸੀਂ ਬੜੀ ਇਮਾਨਦਾਰੀ ਨਾਲ ਇਹਦੇ ਤੇ ਗੌਰ ਨਾ ਕੀਤਾ ਜਾਂ ਆਪਣੇ ਪਰਿਵਾਰਾਂ ਵਿੱਚ ਬਹਿ ਕੇ ਇਹਦਾ ਚਿੰਤਨ ਔਰ ਮੰਥਨ ਨਾ ਕੀਤਾ, ਕਿਤੇ ਇਹ ਨਾ ਹੋਵੇ ਕਿ ਜਦੋਂ ਵੇਲਾ ਵਹਿ ਜਾਏ ਕਿ ਉਸ ਤੋਂ ਬਾਅਦ ਫਿਰ ਸਾਡੇ ਹੱਥ ਵਿੱਚ ਕੁਛ ਨਾ ਹੋਵੇ ਤੇ ਸਾਨੂੰ ਇਹ ਲੱਗੇ ਕਿ ਅਸੀਂ ਸੰਭਾਲ ਸਕਦੇ ਸੀ। ਮੈਨੂੰ ਇਹ ਲੱਗਦਾ ਕਿ ਇਸ ਵਕਤ ਸਾਡੀ ਦਸ਼ਾ ਔਰ ਦਿਸ਼ਾ ਇਸ ਰੂਪ ਦੇ ਵਿੱਚ ਹੀ ਹੈ। ਅਕਸਰ ਮੈਂ ਤੁਹਾਡੇ ਸਾਹਮਣੇ ਗੁਰਮਤਿ ਦੀ ਵਿਚਾਰ ਜਾਂ ਪੰਥ ਦੀ ਵਿਚਾਰ ਨਾਲ ਰੂਬਰੂ ਹੁੰਨਾ। ਬਹੁਤ ਸਾਰੀਆਂ ਸਾਡੀਆਂ ਸੰਸਥਾਵਾਂ ਦੀਆਂ ਗੱਲਾਂ ਹੁੰਦੀਆਂ ਨੇ, ਉਹ ਚੱਲਦੀਆਂ ਰਹਿਣਗੀਆਂ, ਪਰ ਮੈਂ ਅੱਜ ਬੜੀ ਬਰੀਕੀ ਨਾਲ ਆਪਣੇ ਆਤਮਿਕ ਤੌਰ ਤੇ ਜਦੋਂ ਇਸ Punjab ਦੀ ਧਰਤੀ ਨੂੰ ਵੇਖਦਾ, ਜਿੱਥੇ ਆਪਾਂ ਸਾਰੇ ਜੰਮੇ ਆ, ਪਲੇ ਆ, ਉਹ ਸੱਭਿਅਤਾ ਨੂੰ ਵੇਖਿਆ, ਜਿਵੇਂ ਪਰਿਵਾਰਾਂ ਵਿੱਚੋਂ ਅਸੀਂ ਉੱਪਰ ਉੱਠੇ ਹਾਂ, ਤੋ ਅੱਜ ਲਗਭਗ ਚਾਲੀ ਸਾਲ ਬਾਅਦ Punjab ਜਿਹੜਾ ਧਰਤੀ ਹੈ ਉਹ ਕਿੱਧਰ ਨੂੰ ਮੋੜਾ ਕੱਟ ਗਈ। Punjab ਦੇ ਕੁਝ ਪਿੱਲਰ ਸੀ ਜਿਨ੍ਹਾਂ ਦੇ ਵਿੱਚ Punjab ਵਸਦਾ ਗੁਰਾਂ ਦੇ ਨਾਂ ਤੇ, ਭਾਵ Punjab ਦੇ ਵਿੱਚ ਇੱਕ ਧਾਰਮਿਕ ਪ੍ਰਭਾਵ ਇਹ ਮੁੱਢ ਕਦੀਮੋਂ ਰਿਹਾ। ਦਸਮ ਪਾਤਸ਼ਾਹ ਦੀਆਂ ਇਹ ਮਹਾਨ ਕੁਰਬਾਨੀਆਂ, ਹੋਰ ਵੱਡੇ ਵੱਡੇ ਸੂਰਬੀਰਾਂ ਦੀ ਗਾਥਾ, ਫਿਰ Punjab ਦੀ ਸੱਭਿਅਤਾ, Punjab ਦਾ ਸਮਾਜਿਕ ਢਾਂਚਾ ਔਰ ਪੂਰੇ ਭਾਰਤ ਦੇ ਨਕਸ਼ੇ ਤੇ ਜਿਹੜਾ Punjab ਦਾ ਆਰਥਿਕ ਢਾਂਚਾ ਜਿਹੜਾ ਉਹ ਸਭ ਤੋਂ ਮਜ਼ਬੂਤ ਰੂਪ ਦੇ ਵਿੱਚ ਹਮੇਸ਼ਾ ਰਿਹਾ। ਪਰ ਅੱਜ ਅਸੀਂ ਇਸ Punjab ਨੂੰ ਜਿਹੜੀ ਪੰਜ ਦਰਿਆਵਾਂ ਦੀ ਧਰਤੀ ਸੀ, ਜਿਹੜੇ ਪੰਜ ਦਰਿਆ ਕਿਤੇ ਨਾ ਕਿਤੇ ਗੰਧਲੇ ਹੋ ਗਏ, ਉਹਨਾਂ ਨੇ ਸਾਫ਼ ਕੀ ਹੋਣਾ ਸੀ, ਪਰ ਇਸ Punjab ਦੇ ਉੱਤੇ ਇੱਕ ਇਹ ਵੀ ਧੱਬਾ ਲੱਗ ਗਿਆ ਕਿ ਇੱਥੇ ਛੇਵਾਂ ਦਰਿਆ ਵਗਿਆ ਜਿਹੜਾ ਨਸ਼ਿਆਂ ਦਾ ਸੀ। ਨਸ਼ਿਆਂ ਨੇ ਸਾਡੀ ਜਵਾਨੀ ਤਾਂ ਮਾਰੀ ਹੀ ਮਾਰੀ। ਅੱਜ ਤੁਸੀਂ ਕਿਸੇ ਚੰਗੇ ਸਕੂਲ ਵਿੱਚ ਜਾ ਕੇ ਚੰਗੇ ਪ੍ਰਿੰਸੀਪਲ ਨੂੰ ਪੁੱਛੋ, ਉਹ ਤੁਹਾਨੂੰ ਤੁਹਾਡੀ ਆਉਣ ਵਾਲੀ ਪਨੀਰੀ ਦੀ ਦਰਦ ਦਾਸਤਾਂ ਦੱਸੇਗਾ ਕਿ ਅੱਜ ਸਕੂਲਾਂ ਦੇ ਵਿੱਚ ਬੱਚੇ, ਅਮੀਰ ਘਰਾਂ ਦੇ ਬੱਚੇ ਅਮੀਰ ਸਕੂਲਾਂ ਦੇ ਵਿੱਚ ਇਹੋ ਜਿਹੇ ਨਸ਼ੇ ਲੈ ਕੇ ਆਉਣ ਲੱਗ ਪਏ, ਜਿਹੜੇ ਕੈਮੀਕਲ ਨਸ਼ੇ, ਜਿਹੜੇ ਸ਼ਾਇਦ ਮੈਂ ਸਮਝਦਾ ਕਿ ਤੰਬਾਕੂ ਦੀ ਤਰਜ਼ ਤੇ ਤੰਬਾਕੂ ਦਾ ਨਵਾਂ ਰੂਪ, ਤੇ ਉਹ ਬੱਚੇ ਆਦੀ ਹੋ ਰਹੇ ਨੇ, ਨਸ਼ਿਆਂ ਦੇ ਉੱਤੇ ਲੱਗ ਰਹੇ ਨੇ। ਅੱਜ ਮੋਬਾਈਲ ਨੇ ਬੱਚਿਆਂ ਦੀ ਜਿਹੜੀ ਬਿਰਤੀ ਹੈ ਉਹਦੇ ਵਿੱਚ ਜਿਹੜੀ ਵਿਸ਼ਿਆਂ ਦਾ ਪ੍ਰਭਾਵ ਹੈ, ਛੋਟੀ ਉਮਰ ਦੇ ਵਿੱਚ ਜਿਹੜੀ ਸਮਝ ਕਦੇ ਵੀਹ ਸਾਲ ਤੋਂ ਬਾਅਦ ਜਾ ਕੇ ਬੰਦੇ ਨੂੰ ਸੋਚਦਾ ਸੀ, ਅੱਜ ਉਹ ਛੋਟੀ ਉਮਰ ਦੇ ਵਿੱਚ ਉਹ ਵੀ ਇੱਕ ਸਾਡੇ ਇਸ ਜੰਮ ਰਹੀ ਪਨੀਰੀ ਨੂੰ ਹੀ ਸਭ ਤੋਂ ਵੱਡਾ ਖਤਰਾ ਤੇ ਸਾਡਾ ਆਉਣ ਵਾਲਾ ਭਵਿੱਖ ਤੇ ਪ੍ਰਸ਼ਨ ਚਿੰਨ੍ਹ ਹੈ। ਮੈਂ ਸਮਝਦਾ ਕਿ ਮਾਪਿਆਂ ਨੂੰ ਪੈਸਾ, ਮਕਾਨ, ਵਡਿਆਈ ਸਭ ਕੁਝ ਛੱਡ ਕੇ ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਤੁਸੀਂ ਆਪਣੀ ਔਲਾਦ ਦੀ ਪਾਲਣ ਪੋਸ਼ਣ, ਔਲਾਦ ਦੇ ਲਈ ਜਿਸ ਧਰਮ ਦੇ ਵਿੱਚ ਪੈਦਾ ਹੋਇਆ ਉਹਦੇ ਵਿੱਚ ਪੱਕਾ ਕਰਨਾ, ਜਿਸ ਸਮਾਜ ਵਿੱਚ ਬੈਠਾ ਉਹਦੀ ਸੱਭਿਅਤਾ ਜਿਹੜੀ ਆ ਸਿਖਾਉਣੀ। ਜੇ ਦੂਸਰੀ Punjab ਦੀ ਮੈਂ ਸਮਾਜਿਕ ਢਾਂਚੇ ਦੀ ਗੱਲ ਕਰਾਂ, ਕਦੇ ਅਸੀਂ ਦੇਖਦੇ ਸੀ ਕਿ Punjab ਦੇ ਵਿੱਚ ਐਡਾ ਵੱਡਾ ਅਖਲਾਕ ਸੀ, ਕਿਰਦਾਰ ਸੀ ਕਿ ਦੂਸਰੇ ਦੀ ਧੀ ਭੈਣ ਨੂੰ ਆਪਣੀ ਧੀ ਭੈਣ ਦੀ ਤਰਜ਼ 'ਤੇ ਉਹਦੀ ਇੱਜ਼ਤ ਦੀ ਰਖਵਾਲੀ ਕਰਨੀ। ਕਿਤੇ ਕਿਸੇ ਪਿੰਡ ਦੀ ਧੀ ਵਿਆਹ ਕੇ ਚਲੀ ਜਾਂਦੀ, ਵਾਪਸ ਆਉਂਦੀ, ਸਾਰਾ ਪਿੰਡ ਆਪਣੀ ਧੀ ਦੀ ਤਰ੍ਹਾਂ ਉਹਨੂੰ ਸਨਮਾਨ ਪਿਆਰ ਦਿੰਦਾ। ਅੱਜ ਉਹ ਕਿੱਥੇ ਗਿਆ? ਅੱਜ ਤੁਸੀਂ ਕਿਸੇ ਪੈਲੇਸ ਵਿੱਚ ਜਾ ਕੇ ਦੇਖੋ ਕਿ ਇੱਕ ਸੱਤਰ ਸਾਲਾ ਪਿਆਕੜ ਉਹ ਸ਼ਰਾਬ ਦਾ ਪਿਆਲਾ ਹੱਥ ਵਿੱਚ ਫੜ ਕੇ ਤੇ ਸਾਹਮਣੇ ਖੜ੍ਹੀ ਨੌਜਵਾਨ ਬੱਚੀ ਜਿਹੜੀ ਸ਼ਾਇਦ ਮਜਬੂਰ ਹੈ ਉਹਨੂੰ ਇਹ ਪਿਆਲਾ ਦੇਣ ਤੇ, ਜਿਹੜੇ ਕਦੇ ਅੱਖ ਚੱਕ ਕੇ ਕਦੇ ਆਪਣੀਆਂ ਧੀਆਂ ਭੈਣਾਂ ਵੱਲ ਨਹੀਂ ਸੀ ਵੇਖਦੇ, ਅੱਜ ਉਹ ਸਟੇਜਾਂ ਤੇ ਹੱਥ ਖੜ੍ਹਾ ਕਰਕੇ ਉਹਨਾਂ ਨਾਲ ਨੱਚ ਰਹੇ ਨੇ। ਤਾਂ ਤੁਸੀਂ ਸਮਝ ਸਕਦੇ ਹੋ ਕਿ ਸਾਡਾ ਸਮਾਜ ਦਾ ਢਾਂਚਾ ਬਿਲਕੁਲ ਜਿਹੜਾ ਹੈ, ਸਾਡਾ ਅਖਲਾਕੀ ਪੱਧਰ ਉਹ ਕਲੈਪਸ ਹੋ ਚੁੱਕਿਆ ਹੈ। ਮੈਂ ਸਮਝਦਾ ਕਿ ਕੋਈ ਥੋੜ੍ਹੀ ਬਹੁਤੀ ਜਿਹੜੀ ਹੈ ਉਹ ਲੱਜਾ ਤੇ ਸ਼ਰਮ ਜਿਹੜੀ ਆ ਉਹ ਬਿਲਕੁਲ ਸਾਡੀ ਜਿਹੜੀ ਹੈ ਉਹ ਅਲੋਪ ਹੁੰਦੀ ਜਾ ਰਹੀ ਹੈ। ਹਜੇ ਪੂਰੀ ਤਰ੍ਹਾਂ ਨਹੀਂ ਹੋਈ ਕਿਉਂਕਿ ਕੋਈ ਹਰਿਆ ਬੂਟ ਰਹਿਓ ਰਹੀ, ਹਜੇ ਬਚਿਆ ਸਮਾਜ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਪਰਿਵਾਰਾਂ ਵਿੱਚ ਸਾਨੂੰ ਇਸ ਚੀਜ਼ ਦੀ ਚਰਚਾ ਵੀ ਜ਼ਰੂਰ ਕਰਨੀ ਚਾਹੀਦੀ ਹੈ ਕਿ ਕਿਸ ਤਰੀਕੇ ਨਾਲ ਅਸੀਂ ਵਿਚਰਨਾ ਹੈ, ਕਿਉਂਕਿ ਇੱਕ ਠੀਕ ਹੈ ਅੱਜ ਯੁੱਗ ਦਾ ਪ੍ਰਭਾਵ ਹੈ, ਪਰ ਫਿਰ ਵੀ ਮੈਂ ਸਮਝਦਾ ਕਿ ਭਾਵੇਂ ਉਹ ਲੜਕੀ ਕਿਤੋਂ ਦੀ ਵੀ ਹੋਵੇ, ਕਿਸੇ ਵੀ ਸਟੇਟ ਦੀ ਹੋਵੇ, ਪਰ ਇੱਕ ਸੱਤਰ ਸਾਲਾ ਬਜ਼ੁਰਗ ਉਹਦੇ ਨਾਲ ਇਸ ਰੂਪ ਦੇ ਵਿੱਚ ਦਿਸੇ ਤਾਂ ਮੈਨੂੰ ਲੱਗਦਾ ਕਿ ਇਸ ਤੋਂ ਵੱਡੀ ਲਾਹਨਤ ਫਿਰ ਸਾਡੇ ਲਈ ਕੁਝ ਹੋਰ ਨਹੀਂ ਹੋ ਸਕਦੀ। ਸਾਡੀ ਕਿਉਂਕਿ ਸੱਭਿਅਤਾ ਅਤੇ ਸਮਾਜ ਇੱਕ ਦੂਸਰੇ ਦੇ ਪੂਰਕ ਨੇ। ਮੈਂ ਗੱਲ ਕਰਕੇ ਆਇਆ ਕਿ ਸਾਡਾ ਜਿਹੜਾ ਨਸ਼ਿਆਂ ਦੇ ਰੂਪ ਦੇ ਵਿੱਚ Punjab ਦਾ ਬੇੜਾ ਗਰਕ ਆ। ਹੁਣ ਇਸ ਤੋਂ ਅੱਗੇ ਆਜੋ, ਸਾਡੀ ਆਰਥਿਕਤਾ ਪੂਰੇ ਭਾਰਤ ਦੇ ਨਕਸ਼ੇ ਤੇ ਸਭ ਤੋਂ ਮਜ਼ਬੂਤ ਸੀ, ਅੱਜ ਵੀ ਸ਼ਾਇਦ ਸਭ ਤੋਂ ਮਜ਼ਬੂਤ ਹੈ, ਪਰ ਜਿੰਨੀ ਆਰਥਿਕਤਾ ਨਦੀਆਂ ਦੀ ਤਰ੍ਹਾਂ ਅੱਜ ਸਾਡੀ ਵਹਿ ਗਈ, ਵਿਦੇਸ਼ਾਂ ਨੂੰ ਚਲੇ ਗਏ ਅਸੀਂ, ਉਹ ਸਾਡੀਆਂ ਮਜਬੂਰੀਆਂ ਸਨ, ਕਿਉਂਕਿ ਸਾਡੇ ਨਾਲ ਜੋ ਧੱਕੇ ਇਸ ਧਰਤੀ ਤੇ ਹੋਏ, ਬਣਦੇ ਹੱਕ ਇਸ Punjab ਨੂੰ ਨਾ ਮਿਲੇ। ਪਰ ਉਹਦੇ ਵਿੱਚ ਵੀ ਇੱਕ ਫਰਕ ਆਇਆ। ਅੱਜ ਤੋਂ ਤੀਹ ਸਾਲ ਪਹਿਲਾਂ ਜੇ ਪਰਿਵਾਰ ਦਾ ਇੱਕ ਜੀ ਬਾਹਰ ਜਾਂਦਾ ਸੀ ਤਾਂ ਬਾਹਰ ਬੈਠ ਕੇ ਉਹ ਇੱਥੇ ਜਾਇਦਾਦਾਂ ਬਣਾਉਂਦਾ ਸੀ ਤੇ ਪਰਿਵਾਰ ਨੂੰ ਮਜ਼ਬੂਤ ਕਰਦਾ ਸੀ। ਅੱਜ ਸਾਰਾ ਪਰਿਵਾਰ ਜਾ ਰਿਹਾ ਤੇ ਉਹ ਤੋਂ ਬਾਅਦ ਜਾਇਦਾਦ ਵੀ ਜਾ ਰਹੀ ਹੈ, Punjab ਖਾਲੀ ਹੋ ਰਿਹਾ ਤੇ ਪ੍ਰਵਾਸੀ ਆ ਕੇ ਬੈਠ ਰਹੇ ਨੇ। ਸੋ ਇਸ ਤਰ੍ਹਾਂ ਸਾਡਾ ਆਰਥਿਕਤਾ ਜਿਹੜੀ ਹੈ ਉਹ ਅਸੀਂ, ਕਿਉਂਕਿ ਇੱਥੋਂ ਦੀ ਜ਼ਮੀਨ ਜਿਹੜੀ ਜ਼ਰਖੇਜ਼ ਧਰਤੀ, ਉਹ ਇਸ ਤਰੀਕੇ ਨਾਲ ਜਿਹੜੀ ਹੈ ਉਹ ਸਾਡੇ ਸਾਹਮਣੇ ਕੁਝ ਸਰਕਾਰਾਂ ਦੀਆਂ ਨੀਤੀਆਂ ਤੇ ਕੁਝ ਸਾਡੀਆਂ ਆਪਣੀਆਂ ਖੁਆਇਸ਼ਾਂ ਤੇ ਕੁਝ ਸਾਡੀਆਂ ਮਜਬੂਰੀਆਂ ਨੇ ਸਾਨੂੰ ਆਰਥਿਕਤਾ ਤੌਰ ਤੇ ਵੀ ਵੱਡਾ ਧੱਕਾ ਲਾਇਆ। ਕਿਉਂਕਿ ਅਕਸਰ ਮੈਂ ਧਰਮ ਦੀ ਗੱਲ ਕਰਦਾ ਹਮੇਸ਼ਾ, ਮੈਂ ਸਭ ਤੋਂ ਬਾਅਦ ਇਸ ਕਰਕੇ ਕਰਨ ਲੱਗਾ ਕਿਉਂਕਿ ਦੇਖੋ, ਜੇ ਤੁਹਾਡੀ ਨੌਜਵਾਨ ਪੀੜ੍ਹੀ ਸਹੀ ਨਹੀਂ, ਤੁਹਾਡਾ ਸਮਾਜ ਠੀਕ ਨਹੀਂ, ਤੁਹਾਡੀ ਸੱਭਿਅਤਾ ਠੀਕ ਨਹੀਂ, ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਓ, ਧਰਮ ਕਦੇ ਤਰੱਕੀ ਨਹੀਂ ਕਰੂਗਾ, ਭਾਵੇਂ ਉਹ ਕੋਈ ਵੀ ਹੋਵੇ। ਅਕਸਰ ਧਰਮ ਜਿਹੜਾ ਹੈ ਉਹ ਸਮਾਜ ਤੋਂ ਵੱਖ ਕਰਕੇ ਨਹੀਂ ਵੇਖਿਆ ਜਾ ਸਕਦਾ, ਬਲਕਿ ਧਰਮ ਤਾਂ ਇੱਕ ਪੁਲ ਹੈ ਜਿਹੜਾ ਸਮਾਜ ਨੂੰ ਜੋੜ ਕੇ ਉਹਦੀਆਂ ਕਦਰਾਂ ਕੀਮਤਾਂ ਨੂੰ ਹੋਰ ਉੱਚਾ ਕਰਕੇ ਪਰਮਾਤਮਾ ਦੇ ਨੇੜੇ ਲਿਜਾਂਦਾ। ਪਰ ਜਿਹੜਾ ਜਦੋਂ ਕੋਈ ਚੀਜ਼ ਦਾ ਗੁਬਾਰਾ ਫੁੱਟੀ ਜਾਵੇ ਤੇ ਉੱਥੇ ਕਿਵੇਂ ਉਹਨੂੰ ਇਕੱਠਾ ਕੀਤਾ ਜਾ ਸਕਦਾ ਹੈ? ਤੇ ਮੈਂ ਸਮਝਦਾ ਕਿ ਜੇ ਧਾਰਮਿਕਤਾ ਤੌਰ ਤੇ ਦੇਖੇ Punjab ਦੀ ਧਰਤੀ, ਕਿਉਂਕਿ Punjab ਵਸਦਾ ਗੁਰਾਂ ਦੇ ਨਾਂ ਤੇ, ਅੱਜ ਗੁਰੂ ਦੇ ਨਾਂ ਤੇ ਵਸਣ ਵਾਲਾ Punjab, ਅੱਜ ਉਸ ਗੁਰੂ ਘਰ ਦੇ ਵਿੱਚ ਜੋ ਕੁਝ ਪੂਰੀ ਦੁਨੀਆ ਨੂੰ ਸਾਡੇ ਜਨਾਜ਼ੇ ਦਿਸ ਰਹੇ ਨੇ, ਸ਼ਾਇਦ ਮੈਨੂੰ ਲੱਗਦਾ ਕਿ ਇਹ ਇਹ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ। ਸਾਡੀ ਲੀਡਰਸ਼ਿਪ ਦੀਆਂ ਨਲਾਇਕੀਆਂ, ਉਹਨਾਂ ਦੇ ਸਵਾਰਥ, ਉਹਨਾਂ ਦੀਆਂ ਰਾਜਨੀਤਿਕ ਲੋੜਾਂ ਨੇ ਸਾਡੇ ਧਰਮ ਦੀ ਜਿਹੜੀ ਹੈ ਬਿਲਕੁਲ ਅੱਜ ਤਹਿਸ ਨਹਿਸ ਕਰਤਾ। ਅੱਜ ਤੁਸੀਂ ਵੇਖੋ ਕਿ ਕਦੇ ਇਸ ਪਿੰਡਾਂ ਦੇ ਵਿੱਚ ਹਿੰਦੂ ਧਰਮ, ਖਾਸ ਕਰਕੇ ਜਿਹੜੇ ਬ੍ਰਾਹਮਣ ਪਰਿਵਾਰ ਹੁੰਦੇ ਸੀ, ਉਹਨਾਂ ਦਾ ਘੱਟੋ ਘੱਟ ਇੱਕ ਬੱਚਾ ਪੱਗ ਬੰਨ੍ਹਦਾ ਤੇ ਕੇਸ ਰੱਖਦਾ। ਤੋ ਅੱਜ ਸਾਡੇ ਨਿਆਣੇ ਜਿਹੜੇ ਨੇ ਉਹ ਗੰਜੇ ਹੋ ਰਹੇ ਨੇ। ਤੋ ਇਸ ਲਈ ਉਹਦਾ ਕਾਰਨ ਕੀ, ਜਦੋਂ ਸਾਡੇ ਵਿੱਚ ਇਹ ਚੀਜ਼ਾਂ ਆਈਆਂ ਉਹ ਲੋਕਾਂ ਨੇ ਤਾਂ ਸੁਭਾਵਿਕ ਸੀ ਹਟਣਾ ਹੀ ਸੀ। ਤੋ ਕਹਿਣ ਤੋਂ ਭਾਵ ਕਿ ਜਿਹੜਾ ਪਤਿਤਪਣਾ ਇਹ ਸਾਨੂੰ ਘੋਰਾ ਘੁਣ ਦੀ ਤਰ੍ਹਾਂ ਖਾ ਗਿਆ। ਅੱਜ ਇਹ ਇਹੋ ਜਿਹੀ ਜਗ੍ਹਾ ਦੇ ਵਿੱਚ ਵੀ ਜਾ ਵੜਿਆ। ਸ਼ਾਇਦ ਮੈਂ ਜੇ ਹੁਣ ਇਹਦਾ ਚਰਚਾ ਕਰੂੰਗਾ, ਇਹ ਲੱਗੂਗਾ ਕਿ ਮੈਂ ਕਿਸੇ ਨੂੰ ਟਾਰਗੇਟ ਕਰ ਰਿਹਾ, ਕਿਉਂਕਿ ਉਹ ਕੋਈ ਚੀਜ਼ ਸਾਤੋਂ ਅਛੂਤ ਨਹੀਂ, ਸਭ ਕੁਝ ਸਾਨੂੰ ਦਿਸ ਰਿਹਾ। ਸੋ ਮੈਂ ਸਮਝਦਾ ਕਿ ਗੁਰੂ ਖਾਲਸਾ ਜੀ, ਕੇਵਲ ਸਾਨੂੰ ਆਪਣੇ ਧਰਮ ਦੀ ਚਿੰਤਾ ਉਹ ਤਾਂ ਪ੍ਰਮੁੱਖਤਾ ਹੈ ਹੀ ਹੈ, ਪਰ ਉਹਦੇ ਨਾਲ ਨਾਲ ਜਿੰਨੀਆਂ ਗੱਲਾਂ ਮੈਂ ਤੁਹਾਨੂੰ ਕੀਤੀਆਂ ਨੇ ਇਹਦੇ ਲਈ ਵੀ ਸਾਨੂੰ ਜਾਗਣਾ ਪਊਗਾ। ਸ਼ੁਰੂਆਤ ਆਪਣੇ ਬੱਚੇ ਤੋਂ ਕਰਨੀ ਪਏਗੀ, ਉਹਦਾ ਪਾਲਣ ਪੋਸ਼ਣ, ਉਹਨੂੰ ਗੁਣ, ਉਹਦੀ ਨੈਤਿਕਤਾ, ਉਹਦੀ ਸੱਭਿਅਤਾ, ਉਹਦਾ ਸਮਾਜਿਕ ਜੀਵਨ, ਜਦੋਂ ਤੁਸੀਂ ਬਣਾ ਦਿੱਤਾ, ਉਹ ਧਰਮ ਤੋਂ ਕਦੇ ਦੂਰ ਨਹੀਂ ਜਾ ਸਕਦਾ। ਸੋ ਮੈਂ ਇੱਕ ਪ੍ਰਚਾਰਕ ਤੋਂ ਇੱਕ ਸ਼੍ਰੋਮਣੀ ਕਮੇਟੀ ਵਿੱਚ ਇੱਕ ਸੇਵਾਦਾਰ ਦੇ ਨਾਤੇ, ਸੋ ਮੈਨੂੰ ਅੱਜ ਇਹ ਲੱਗਿਆ ਕਿ ਮੈਂ, ਕਿਉਂਕਿ ਹਮ ਕੂਕਰ ਤੇਰਾ ਦਰਬਾਰ, ਤੋਂ ਸਮੇਂ-ਸਮੇਂ ਤੇ ਅਕਸਰ ਚਲੋ ਗੱਲ ਕਰੀਦੀ ਹੈ। ਸੋ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਤੁਹਾਡੇ ਨਾਲ ਜ਼ਰੂਰ ਕਰਦਾ ਰਹਾਂਗਾ। ਜੋ ਕੁਝ ਮੈਂ ਬੋਲਿਆ, ਇਹਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕੱਲੀ ਕੱਲੀ ਗੱਲ ਸਾਨੂੰ ਇਹ ਮੂੰਹ ਬੋਲਦੀ। ਧਰਮ ਦੇ ਨਾਂ ਤੇ ਪਖੰਡ, ਤੁਸੀਂ ਦੇਖੋ ਕਿ ਕਦੇ ਪਖੰਡ ਇੱਥੇ ਕਹਿੰਦੇ ਸੀ ਬਾਬੇ ਕਰਦੇ ਸੀ, ਹੁਣ ਬੀਬੀਆਂ ਆ ਗਈਆਂ। ਧਰਮ ਦੇ ਨਾਂ ਤੇ ਪ੍ਰਚਾਰ ਦੇ ਵਿੱਚ ਜ਼ਹਿਰ, ਉਹ ਪਰੰਪਰਾਵਾਂ ਨੂੰ ਤਹਿਸ ਨਹਿਸ ਕਰਨ ਦਾ ਠੇਕਾ ਜਿਹੜਾ ਉਹ ਅੱਜ ਪ੍ਰਚਾਰਕ ਅਖਵਾਉਣ ਵਾਲਿਆਂ ਨੇ ਲਿਆ ਹੋਇਆ। ਸੋ ਇਸ ਤੋਂ ਵੱਧ ਸਾਡਾ ਮੈਨੂੰ ਲੱਗਦਾ ਨਿਮਾਣ ਦਾ ਪੱਧਰ ਕੋਈ ਹੋਰ ਨਹੀਂ ਹੋ ਸਕਦਾ। ਸੋ ਕਿਰਪਾ ਕਰਿਓ, ਇਹਨਾਂ ਗੱਲਾਂ ਵੱਲ ਧਿਆਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।